ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel Food of Punjab ਤੇ। ਤੇ ਲਓ ਜੀ, ਅੱਜ ਬਣਾਇਆ ਆਪਾਂ ਨੇ ਫਿਰ ਮਿਕਸ ਅਚਾਰ, ਜਿਹੜਾ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਆਹ ਦੇਖੋ ਜੀ, ਤੁਸੀਂ ਅਚਾਰ ਦਾ ਕਲਰ ਦੇਖੋ। ਇਸ ਤਰੀਕੇ ਨਾਲ ਤੁਸੀਂ ਅਚਾਰ ਬਣਾਓਗੇ ਨਾ, ਹੁਣ ਜਿਵੇਂ ਕਿ ਸਰਦੀਆਂ ਆ ਗਈਆਂ, ਸਬਜ਼ੀਆਂ ਵੀ ਆ ਗਈਆਂ, ਇੱਕ ਤਾਂ ਅਚਾਰ ਖਰਾਬ ਨਹੀਂ ਹੋਊਗਾ ਤੇ ਇੱਕ ਇੰਨਾ ਕੁ ਟੇਸਟੀ ਬਣੂਗਾ, ਮੈਂ ਕਹਿੰਦਾ ਵੀ ਤੁਸੀਂ ਸਬਜ਼ੀ ਦੀ ਜਗ੍ਹਾ ਅਚਾਰ ਹੀ ਖਾਓਗੇ ਰੋਟੀ ਨਾਲ। ਇਹਨੂੰ ਬਣਾਉਣ ਦੇ ਲਈ ਜਿਹੜਾ ਜਿਹੜਾ ਮੈਂ ਸਮਾਨ ਲਿਆ ਏ, ਜਿਹੜੀ ਜਿਹੜੀ ਸਬਜ਼ੀ ਲਈ ਆ, ਜਿਹੜਾ ਜਿਹੜਾ ਮਸਾਲਾ ਵਰਤਿਆ, ਉਹ ਤੁਹਾਨੂੰ ਵੀਡੀਓ 'ਚ ਦੱਸਦੇ ਹਾਂ ਜੀ। ਤੇ ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਮਿਕਸ ਅਚਾਰ। ਅੱਜ ਰੈਸਪੀ ਕਰਦੇ ਹਾਂ ਜੀ ਸਟਾਰਟ। ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਨਾਲੇ ਕਮੈਂਟ ਵੀ ਕਰਿਓ। ਤੇ ਆਜੋ ਫਿਰ ਬਣਾਉਂਦੇ ਹਾਂ ਮਿਕਸ ਅਚਾਰ। ਅਚਾਰ ਬਣਾਉਣ ਦੇ ਲਈ ਆਪਾਂ ਨੂੰ ਚਾਹੀਦੀਆਂ ਥੋੜ੍ਹੀਆਂ ਸਬਜ਼ੀਆਂ: ਮੂਲੀ, ਗਾਜਰ, ਗੋਭੀ, ਅਦਰਕ ਤੇ ਹਰੀ ਮਿਰਚ। ਠੀਕ ਹੈ ਜੀ, ਇਹ ਆਪਾਂ ਨੇ ਛਿੱਲ ਲਈਆਂ, ਮੂਲੀ ਵੀ ਛਿੱਲ ਲਈ, ਗੋਭੀ ਦੇ ਆਪਾਂ ਨੇ ਡੰਡਲ ਵੱਢ ਲਏ ਆ ਜੀ, ਤੇ ਅਦਰਕ ਨੂੰ ਆਪਾਂ ਛਿੱਲ ਲਵਾਂਗੇ। ਠੀਕ ਹੈ ਜੀ, ਉੱਪਰ ਤੋਂ ਆਪਾਂ ਇਹਨੂੰ ਘਰੇੜ ਲੂੰਗੇ। ਤੇ ਉਸ ਤੋਂ ਬਾਅਦ ਜਿਹੜੀਆਂ ਮਿਰਚਾਂ ਆਪਾਂ ਧੋ ਕੇ ਇਹਨਾਂ ਦੀ ਕਟਿੰਗ ਕਰ ਲੂੰਗੇ, ਯਾਨੀ ਛੋਟੀਆਂ ਕਰ ਲੂੰਗੇ, ਦੋ ਪੀਸ ਕਰ ਲੂੰਗੇ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਜਿਹੜੀਆਂ ਕੱਟਦੇ ਹਾਂ ਜੀ ਗਾਜਰਾਂ। ਗਾਜਰ ਆਪਾਂ ਨੇ ਕਿਵੇਂ ਕੱਟਣੀਆਂ ਤੁਹਾਨੂੰ ਦੱਸ ਦਿੰਦੇ ਹਾਂ। ਇਸ ਤਰੀਕੇ ਦੀਆਂ ਆਪਾਂ ਨੇ ਨਾ ਲੰਬੀਆਂ ਲੰਬੀਆਂ ਜਿਹੜੀਆਂ ਗਾਜਰਾਂ ਉਹ ਕੱਟ ਲੈਣੀਆਂ। ਆਹ ਦੇਖੋ, ਠੀਕ ਹੈ ਜੀ, ਇਸ ਤਰੀਕੇ ਨਾਲ ਆਪਾਂ ਗਾਜਰਾਂ ਦੀ ਕਟਿੰਗ ਆ ਜਿਹੜੀ ਕਰੂੰਗੇ। ਤੇ ਆਹ ਜਿਹੜਾ ਅਚਾਰ ਹੈ ਮਿਕਸ ਨਾ, ਤੁਸੀਂ ਬਣਾ ਕੇ ਜ਼ਰੂਰ ਟਰਾਈ ਕਰਿਓ। ਮਿਕਸ ਅਚਾਰ ਹੈ ਜਿਹੜਾ ਵਧੀਆ ਬਣਦਾ। ਸਰਦੀਆਂ ਦਾ ਸੀਜ਼ਨ ਆ ਗਿਆ ਤੇ ਸਰਦੀਆਂ ਦੇ ਵਿੱਚ ਵੈਸੇ ਹੀ ਅਚਾਰ ਜਿਹੜਾ ਖਾਣ ਨੂੰ ਉਹ ਵਧੀਆ ਲੱਗਦਾ ਹੈ। ਤੇ ਆਹ ਜਿਹੜਾ ਗਾਜਰ ਦੇ ਵਿੱਚ ਸੀਗਾ ਜੀ, ਆਹ ਡੰਡੀ ਆ, ਨਾੜਾ ਏ, ਇਹ ਆਪਾਂ ਨੇ ਬਾਹਰ ਕੱਢ ਦੇਣਾ ਏ। ਠੀਕ ਹੈ ਜੀ, ਕਿਉਂਕਿ ਇਹ ਜਿਹੜਾ ਕੌੜਾ ਹੁੰਦਾ ਏ, ਇਹ ਅਚਾਰ ਨੂੰ ਖਰਾਬ ਕਰੂਗਾ। ਤੇ ਲਓ ਜੀ, ਗਾਜਰਾਂ ਦੀ ਕਟਿੰਗ ਆਪਾਂ ਨੇ ਕਰ ਲਈ ਹੈ ਜੀ ਇਸ ਤਰੀਕੇ ਦੀ। ਤੇ ਐਸੇ ਤਰੀਕੇ ਨਾਲ ਆਪਾਂ ਮੂਲੀਆਂ ਕੱਟ ਲੂੰਗੇ। ਤੇ ਮੂਲੀ ਤੁਸੀਂ ਇਹ ਅਚਾਰ ਦੇ ਵਿੱਚ ਘੱਟ ਪਾਉਣੀ ਆ, ਮੂਲੀ ਜ਼ਿਆਦਾ ਨਹੀਂ ਪਾਉਣੀ ਹੈਗੀ। ਠੀਕ ਹੈ ਜੀ, ਆਪਾਂ ਮਿਕਸ ਜਿਹਾ ਅਚਾਰ ਬਣਾ ਰਹੇ ਹਾਂ ਨਾ, ਤਾਂ ਕਰਕੇ ਆਪਾਂ ਨੇ ਇੱਕ ਮੂਲੀ ਜਿਹੜੀ ਇਹਦੇ ਵਿੱਚ ਐਡ ਕਰ ਲਈ ਆ। ਤੇ ਲਓ ਜੀ, ਮੂਲੀ ਨੂੰ ਵੀ ਕੱਟ ਲੈਂਦੇ ਆਪਾਂ। ਤੇ ਮੂਲੀਆਂ ਤੋਂ ਬਾਅਦ ਗੋਭੀ ਦੀ ਕਟਿੰਗ ਕਰ ਲਾਂਗੇ ਜੀ। ਠੀਕ ਹੈ ਜੀ, ਗੋਭੀ ਦੇ ਜਿਹੜੇ ਪੀਸ ਆਪਾਂ ਨੇ ਜ਼ਿਆਦਾ ਬੜੇ ਨਹੀਂ ਕਰਨੇ ਹੈਗੇ, ਕਿਉਂਕਿ ਬੜੇ ਪੀਸ ਨਾ ਗਲਣੇ ਨੂੰ ਟਾਈਮ ਲੈਂਦੇ ਆ। ਆਪਾਂ ਨੇ ਇਸ ਤਰੀਕੇ ਦੇ ਜਿਹੜੇ ਗੋਭੀ ਦੇ ਪੀਸ ਆ ਉਹ ਕੱਟ ਕੇ ਤਿਆਰ ਕਰਨੇ ਆ ਜੀ। ਤੇ ਲਓ ਜੀ, ਗੋਭੀ ਵੀ ਕੱਟੀ ਗਈ। ਤੇ ਹੁਣ ਕੱਟਦੇ ਹਾਂ ਆਪਾਂ ਅਦਰਕ। ਅਦਰਕ ਵੀ ਆਪਾਂ ਨੇ ਇਸ ਤਰੀਕੇ ਦਾ ਕੱਟਣਾ, ਠੀਕ ਹੈ ਜੀ। ਆਹ ਦੇਖੋ, ਮਤਲਬ ਜ਼ਿਆਦਾ ਮੋਟਾ ਵੀ ਨਹੀਂ ਕੱਟਣਾ ਇਹ ਤੇ ਜ਼ਿਆਦਾ ਬਰੀਕ ਵੀ ਨਹੀਂ। ਆਦਾ ਵੀ ਜਿਹੜਾ ਮਿਕਸ ਅਚਾਰ ਦੇ ਵਿੱਚ ਪੂਰਾ ਘੈਂਟ ਲੱਗਦਾ, ਠੀਕ ਹੈ ਜੀ। ਇੱਕ ਤਾਂ ਇਹ ਸਿਆਲਾਂ ਦੇ ਵਿੱਚ ਆਪਣੀ ਸਿਹਤ ਲਈ ਵੀ ਠੀਕ ਹੈ ਤੇ ਇੱਕ ਇਹ ਲੱਗਦਾ ਵੀ ਸਵਾਦ ਹੈ, ਵਧੀਆ ਲੱਗਦਾ ਇਹ। ਸੋ ਇਸ ਤਰੀਕੇ ਨਾਲ ਆਪਾਂ ਨੇ ਅਦਰਕ ਵੀ ਜਿਹੜਾ ਕੱਟ ਲੈਣਾ ਹੈ। ਤੇ ਲਓ ਜੀ, ਅਦਰਕ ਵੀ ਕੱਟਿਆ ਗਿਆ, ਠੀਕ ਹੈ ਜੀ। ਆਹ ਦੇਖੋ, ਇੰਨੀਆਂ ਕੁ ਸਬਜ਼ੀਆਂ ਹੋ ਗਈਆਂ ਇਹ, ਇੰਨਾ ਕੁ ਆਪਣਾ ਅਚਾਰ ਬਣ ਜੂਗਾ। ਥੋੜ੍ਹੀਆਂ ਹਰੀਆਂ ਮਿਰਚਾਂ ਪਾ ਲੂੰਗੇ। ਤੇ ਹੁਣ ਇਹ ਸਬਜ਼ੀਆਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਧੋ ਕੇ ਥੋੜ੍ਹਾ ਜਿਹਾ ਸੁਕਾਉਣਾ ਏ। ਤੇ ਪਹਿਲਾਂ ਇਹਨਾਂ ਨੂੰ ਧੋ ਲੈਂਦੇ ਆਪਾਂ।
ਤੇ ਲਓ ਜੀ, ਪਹਿਲਾਂ ਇਹਨਾਂ ਨੂੰ ਧੋਂਦੇ ਆਪਾਂ, ਯਾਨੀ ਵਾਸ਼ ਕਰ ਲੈਂਦੇ ਆ ਚੰਗੀ ਤਰ੍ਹਾਂ ਦੋ ਤਿੰਨ ਪਾਣੀਆਂ 'ਚ ਇਹਨੂੰ, ਤਾਂ ਜੋ ਮਾੜੀ ਮੋਟੀ ਜੇ ਮਿੱਟੀ ਮੁੱਟੀ ਹੋਈ ਉਹ ਸਾਫ਼ ਹੋ ਜੂਗੀ। ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਸੁਕਾ ਲੂੰਗੇ। ਤੇ ਲਓ ਜੀ, ਸਬਜ਼ੀਆਂ ਆਪਾਂ ਨੇ ਕੱਟ ਕੇ ਧੋ ਲਈਆਂ। ਆਹ ਦੇਖੋ, ਐਦਾਂ ਦੇ ਜਾਲੀਦਾਰ ਬਰਤਨ 'ਚ ਇਹਨੂੰ ਕੱਢ ਲੈਣੀਆਂ। ਤੇ ਹੁਣ ਲਵਾਉਂਦੇ ਆਪਾਂ ਇਹਨਾਂ ਨੂੰ ਧੁੱਪ। ਤੇ ਲਓ ਜੀ, ਇਹ ਜਿਹੜੀਆਂ ਸਬਜ਼ੀਆਂ ਹੁਣ ਆਪਾਂ ਨੇ ਧੁੱਪ ਦੇ ਵਿੱਚ ਸੁੱਕਣ ਵਾਸਤੇ ਰੱਖਤੀਆਂ ਏ। ਤਕਰੀਬਨ ਆਪਾਂ ਇਹਨੂੰ 4 ਤੋਂ 5 ਘੰਟੇ ਆ ਜਿਹੜੀ ਪੂਰੀ ਧੁੱਪ ਲਵਾ ਲੂੰਗੇ, ਤਾਂ ਜੋ ਇਹਦਾ ਪਾਣੀ ਪੂਣੀ ਜਿਹਾ ਜਿਹੜਾ ਉਹ ਸਾਰਾ ਸੁੱਕ ਜੂਗਾ। ਤੇ ਉਸ ਤੋਂ ਬਾਅਦ ਫਿਰ ਆਪਾਂ ਬਣਾਵਾਂਗੇ ਇਹਨਾਂ ਦਾ ਅਚਾਰ। ਤੇ ਨਾਲੇ ਤੁਹਾਨੂੰ ਦਿਖਾਉਂਦੇ ਆ ਜੀ ਆਪਣੇ ਪਿੰਡ ਦਾ ਵਿਊ। ਠੀਕ ਹੈ ਜੀ, ਇਹ ਸਾਡੇ ਦੋ ਪਿੰਡ ਨੇ ਜੀ, ਇੱਧਰ ਹੈਗਾ ਦੇਕਲਾਂ ਤੇ ਆਹ ਜਿੱਥੇ ਮੈਂ ਖੜ੍ਹਾ ਇਹ ਹੈਗਾ ਨਬੀਪੁਰ। ਠੀਕ ਹੈ ਜੀ, ਇਹ ਆਪਣੇ ਪਿੰਡ ਦਾ ਵਿਊ ਹੈ। ਤੇ ਨਾਲੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਨਾਲੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਆਪਣਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਲਓ ਜੀ, ਦੇਖੋ ਫਿਰ ਸਾਡਾ ਪਿੰਡ, ਪਿੰਡ ਨਬੀਪੁਰ, ਜ਼ਿਲ੍ਹਾ ਮੋਹਾਲੀ। ਠੀਕ ਹੈ ਜੀ, ਆਹ ਦੇ ਬੰਗਲੇ ਦੇਖੋ ਕਿੰਨੇ ਬੈਠੇ ਪਿੱਪਲ ਪਰ। ਤੇ ਲਓ ਜੀ, ਸਬਜ਼ੀਆਂ ਜਿਹੜੀਆਂ ਆਪਣੀਆਂ ਡਰਾਈ ਹੋ ਚੁੱਕੀਆਂ ਜੀ, ਯਾਨੀ ਧੁੱਪ ਨਾਲ ਇਹ ਐਨ ਸੁੱਕ ਗਈਆਂ, ਪਾਣੀ ਇਹਨਾਂ ਦੇ ਵਿੱਚ ਬਿਲਕੁਲ ਨਹੀਂ ਰਿਹਾ, ਤੁਸੀਂ ਦੇਖ ਸਕਦੇ ਹੋ, ਕਿਉਂਕਿ 4-5 ਘੰਟੇ ਦੀ ਧੁੱਪ ਤੋਂ ਬਾਅਦ ਨਾ ਜਿਹੜਾ ਪਾਣੀ ਆਂਦਾ ਉਹ ਬਿਲਕੁਲ ਸੁੱਕ ਜਾਂਦਾ ਏ। ਤੇ ਇੱਥੇ ਹੁਣ ਆਪਾਂ ਜਿਹੜੀ ਮਿਰਚਾਂ ਏ, ਮਿਰਚਾਂ ਦੀ ਕਰ ਲਾਂਗੇ ਕਟਿੰਗ। ਠੀਕ ਹੈ ਜੀ, ਮਿਰਚਾਂ ਜਿਹੜੀਆਂ ਆਪਾਂ ਨੇ ਇਸ ਤਰੀਕੇ ਨਾਲ ਕੱਟ ਲੈਣੀਆਂ। ਆਹ ਦੇਖੋ, ਠੀਕ ਹੈ ਜੀ, ਜਾਂ ਆਪਾਂ ਇਹਦਾ ਗੱਭੇ ਦੇ ਇਹਦੇ ਦੋ ਪੀਸ ਕਰ ਲੂੰਗੇ ਇਸ ਤਰੀਕੇ ਨਾਲ। ਠੀਕ ਹੈ ਜੀ, ਇਸ ਤਰੀਕੇ ਦੀਆਂ ਜਿਹੜੀਆਂ ਮਿਰਚਾਂ ਹੁਣ ਆਪਾਂ ਕੱਟ ਲੈਂਦੇ ਹਾਂ ਜੀ। ਤੇ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਜ਼ਰੂਰ ਕਰ ਦਿਓ ਜੀ। ਤੇ ਨਾਲੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਨਾਲੇ ਜਿਹੜੇ ਭੈਣ ਭਰਾ ਵੀਡੀਓ ਦੇਖਦੇ ਆ ਜੀ, ਉਹ ਕਮੈਂਟ ਜ਼ਰੂਰ ਕਰ ਦਿਆ ਕਰੋ ਇੱਕ ਪਿਆਰਾ ਜਿਹਾ। ਤੇ ਲਓ ਜੀ, ਹੁਣ ਮਿਰਚਾਂ ਦੀ ਕਰ ਲੈਂਦੇ ਆਪਾਂ ਕਟਿੰਗ, ਤੇ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਵਧੀਆ ਅਚਾਰ ਐਨ ਪੂਰਾ ਘੈਂਟ। ਤੇ ਲਓ ਜੀ, ਮਿਰਚਾਂ ਦੀ ਕਟਿੰਗ ਹੋ ਗਈ ਹੈ ਜੀ। ਅਚਾਰ ਦਾ ਮਸਾਲਾ ਬਣਾਉਣ ਵਾਸਤੇ ਇੱਥੇ ਆਪਾਂ ਨੇ ਅੱਧਾ ਚਮਚ ਜੀਰਾ ਲਿਆ ਜੀ, ਅੱਧਾ ਚਮਚ ਮੇਥੀ ਦਾਣਾ,
2 ਤੋਂ 2.5 ਚਮਚ ਸੌਂਫ,
ਠੀਕ ਹੈ ਜੀ, 1 ਚਮਚ ਹੈਗਾ ਕਾਲੀ ਮਿਰਚ ਦਾ। ਤੇ ਹੁਣ ਇਹਨੂੰ ਆਪਾਂ ਮਿਕਸੀ ਦੇ ਜੱਗ ਵਿੱਚ ਪੀਸ ਲਵਾਂਗੇ। ਤੇ ਲਓ ਜੀ, ਅਚਾਰੀ ਮਸਾਲਾ ਰੈਡੀ ਹੈ ਜੀ। ਤੇ ਹੁਣ ਬਣਾਉਂਦੇ ਆਪਾਂ ਅਚਾਰ। ਤੇ ਲਓ ਜੀ, ਅਚਾਰ ਬਣਾਉਣ ਵਾਸਤੇ ਲਵਾਂਗੇ ਆਪਾਂ ਇੱਕ ਕੜਾਹੀ ਤੇ ਉਹਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਸਰ੍ਹੋਂ ਦਾ ਤੇਲ। ਠੀਕ ਹੈ ਜੀ, ਜ਼ਿਆਦਾ ਨਹੀਂ ਪਾਉਣਾ ਹੈਗਾ ਸਰ੍ਹੋਂ ਦਾ ਤੇਲ। ਜੇ ਮੰਨ ਲਓ ਤੁਹਾਡੇ ਕੋਲ 1 ਕਿੱਲੋ ਸਬਜ਼ੀ ਆ, ਜਿਵੇਂ ਕਿ 1 ਕਿੱਲੋ ਸਬਜ਼ੀਆਂ ਦਾ weight ਹੈ, ਤਾਂ ਤੁਸੀਂ ਉਹਦੇ ਵਿੱਚ 100 ਕੁ ਗ੍ਰਾਮ ਜਿਹੜਾ ਸਰ੍ਹੋਂ ਦਾ ਤੇਲ ਪਾਉਣਾ। ਤੇ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਹੁਣ ਗਰਮ। ਤੇ ਤੇਲ ਜਦੋਂ ਚੰਗੀ ਤਰ੍ਹਾਂ ਧੂੰਆਂ ਛੱਡ ਗਿਆ, ਸੇਕ ਕਰ ਲਿਓ ਥੋੜ੍ਹਾ ਜਿਹਾ ਘੱਟ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੂੰਗੇ ਸਬਜ਼ੀਆਂ, ਜਿਹੜੀਆਂ ਕਿ ਆਪਾਂ ਨੇ ਸੁਕਾ ਕੇ ਰੱਖੀਆਂ ਤੀਆਂ।
ਤੇ ਇਹ ਸਬਜ਼ੀਆਂ ਨੂੰ ਹੁਣ ਆਪਾਂ ਤੇਲ ਦੇ ਵਿੱਚ 4 ਤੋਂ 5 ਮਿੰਟ ਆ ਜਿਹੜਾ ਪੂਰੇ ਸੇਕ ਪਰ ਕਰੂੰਗੇ ਫਰਾਈ, ਠੀਕ ਹੈ ਜੀ, ਯਾਨੀ ਭੁੰਨੂਗੇ ਇਹਨੂੰ ਆਪਾਂ, ਤਾਂ ਜੋ ਸਬਜ਼ੀਆਂ ਹਲਕੀਆਂ ਜਿਹੀਆਂ ਸੌਫਟ ਹੋ ਜਾਣ। 4-5 ਮਿੰਟ ਭੁੰਨਣੀਆਂ, ਇਸ ਤੋਂ ਜ਼ਿਆਦਾ ਨਹੀਂ ਭੁੰਨਣੀਆਂ ਹੈਗੀਆਂ, ਕਿਉਂਕਿ ਜ਼ਿਆਦਾ ਭੁੰਨੂਗੇ ਫਿਰ ਇਹਨਾਂ ਨੇ ਪਾਣੀ ਛੱਡਣਾ ਸਟਾਰਟ ਕਰ ਦੇਣਾ ਹੈ ਤੇ ਫਿਰ ਅਚਾਰ ਜਿਹੜਾ ਆਪਣਾ ਖਰਾਬ ਹੋ ਜਾਊਗਾ। ਇਸ ਕਰਕੇ ਆਪਾਂ ਨੇ ਪੂਰੇ ਸੇਕ 'ਤੇ ਇਹ 4 ਤੋਂ 5 ਮਿੰਟ ਭੁੰਨਣੀਆਂ, ਤਾਂ ਜੋ ਹਲਕੀਆਂ ਜਿਹੀਆਂ ਨਰਮ ਹੋ ਜਾਣ। ਤੇ ਲਓ ਜੀ, ਸਬਜ਼ੀਆਂ ਭੁੰਨਦਿਆਂ ਨੂੰ 4-5 ਮਿੰਟ ਹੋ ਗਏ ਆ ਜੀ। ਤੇ ਹੁਣ ਗੈਸ ਕਰਦੇ ਹਾਂ ਆਪਾਂ ਆਫ। ਤੇ ਇਹ ਸਾਰੀਆਂ ਸਬਜ਼ੀਆਂ ਨੂੰ ਹੁਣ ਆਪਾਂ ਥੋੜ੍ਹਾ ਜਿਹਾ ਠੰਡਾ ਕਰ ਲੂੰਗੇ। ਜਿਹੜਾ ਵੀ ਆਪਾਂ ਨੇ ਇਹਦੇ ਵਿੱਚ ਮਸਾਲਾ ਪਾਉਣਾ, ਹਲਦੀ, ਲੂਣ, ਮਿਰਚ ਪਾਉਣਾ, ਉਹ ਜਦੋਂ ਇਹ ਸਬਜ਼ੀਆਂ ਠੰਡੀਆਂ ਹੋ ਗਈਆਂ ਨਾ, ਉਦੋਂ ਪਾਉਣਾ ਹੈ, ਗਰਮ 'ਚ ਨਹੀਂ ਪਾਉਣਾ ਹੈਗਾ। ਤੇ ਲਓ ਜੀ, ਸਬਜ਼ੀਆਂ ਜਿਹੜੀਆਂ ਆਪਣੀਆਂ ਠੰਡੀਆਂ ਹੋ ਚੁੱਕੀਆਂ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਅੱਧਾ ਚਮਚ ਕਲੌਂਜੀ ਦਾ, ਤੇ ਨਾਲੇ ਜਿਹੜਾ ਆਪਾਂ ਨੇ ਅਚਾਰੀ ਮਸਾਲਾ ਬਣਾਇਆ ਸੀਗਾ, ਉਹ ਇਹਦੇ ਆਪਾਂ ਵਿੱਚ ਐਡ ਕਰ ਦੂੰਗੇ। ਤੇ ਲਓ ਜੀ, ਇੱਕ ਛੋਟਾ ਚਮਚ ਪਾ ਦਾਂਗੇ ਆਪਾਂ ਲਾਲ ਮਿਰਚਾਂ ਦਾ, ਤੇ ਇੱਕ ਚਮਚ ਪਾਵਾਂਗੇ ਆਪਾਂ ਹਲਦੀ ਦਾ ਜੀ, ਤੇ 2 ਚਮਚ ਪਾ ਦਾਂਗੇ ਨਮਕ, ਤੇ ਥੋੜ੍ਹੀ ਜਿਹੀ ਕਲਰ ਵਾਸਤੇ ਪਾ ਦਾਂਗੇ ਦੇਗੀ ਮਿਰਚ। ਜਿਹੜੀ ਆਪਾਂ ਨੇ ਪਹਿਲਾਂ ਪਾਈ ਤੀ, ਉਹ ਹੈਗੀ ਸੀ ਪੀਸੀ ਹੋਈ ਮਿਰਚ, ਠੀਕ ਹੈ ਜੀ, ਲਾਲ ਮਿਰਚ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਵਾਈਟ ਵਿਨੇਗਰ, ਠੀਕ ਹੈ ਜੀ, 2 ਚਮਚ ਪਾ ਦਾਂਗੇ ਆਪਾਂ ਇਹ। ਇਹ ਨਾਲ ਇੱਕ ਤਾਂ ਅਚਾਰ ਖਰਾਬ ਨਹੀਂ ਹੁੰਦਾ, ਇੱਕ ਥੋੜ੍ਹਾ ਜਿਹਾ ਟੇਸਟ ਵਧੀਆ ਆ ਜਾਂਦਾ। ਤੇ ਇਹਨੂੰ ਹੁਣ ਆਪਾਂ ਕਰ ਦਿੰਦੇ ਆ ਜੀ ਮਿਕਸ ਸਾਰੇ ਅਚਾਰ ਨੂੰ। ਤੇ ਲਓ ਜੀ, ਅਚਾਰ ਬਣ ਕੇ ਹੋ ਗਿਆ ਰੈਡੀ। ਅਚਾਰ ਆਪਾਂ ਨੇ ਕਰ ਲਿਆ ਮਿਕਸ। ਤੁਸੀਂ ਅਚਾਰ ਦਾ ਕਲਰ ਦੇਖੋ ਜੀ, ਮੈਂ ਕਹਿੰਦਾ ਇਸ ਤਰੀਕੇ ਨਾਲ ਤੁਸੀਂ ਅਚਾਰ ਬਣਾ ਕੇ ਖਾਓਗੇ ਨਾ, ਉਂਗਲੀਆਂ ਚੱਟਦੇ ਰਹਿ ਜਾਓਗੇ। ਤੇ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਜ਼ਰੂਰ ਕਰ ਦਿਓ ਜੀ, ਨਾਲੇ ਇੱਕ ਪਿਆਰਾ ਜਿਹਾ ਕਮੈਂਟ ਵੀ ਕਰ ਦਿਓ ਜੀ। ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਸਾਡੀ cooking ਵੀਡੀਓ ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਲਓ ਜੀ, ਇਹ ਅਚਾਰ ਨੂੰ ਹੁਣ ਆਪਾਂ ਕਿਸੇ ਬਰਤਨ ਦੇ ਵਿੱਚ, ਯਾਨੀ ਕਿ ਕਿਸੇ ਡੱਬੇ ਦੇ ਵਿੱਚ ਕੱਢ ਲੂੰਗੇ। ਤੇ ਜਦੋਂ ਵੀ ਤੁਸੀਂ ਅਚਾਰ ਖਾਣਾ ਏ, ਤਾਂ ਉਹਦੇ ਵਿੱਚ ਗਿੱਲਾ ਚਮਚ ਨਹੀਂ ਪਾਉਣਾ ਤੁਸੀਂ, ਕਿਉਂਕਿ ਜਦੋਂ ਆਪਾਂ ਨਾ ਅਚਾਰ ਦੇ ਵਿੱਚ ਗਿੱਲਾ ਚਮਚ ਪਾਉਂਦੇ ਹਾਂ, ਤਾਂ ਜਿਹੜਾ ਆਪਣਾ ਅਚਾਰ ਹੈ ਉਹ ਖਰਾਬ ਹੋ ਜਾਂਦਾ ਏ। ਤੇ ਇਸ ਕਰਕੇ ਤੁਸੀਂ ਕਦੇ ਵੀ ਅਚਾਰ ਦੇ ਵਿੱਚ ਗਿੱਲਾ ਹੱਥ ਨਹੀਂ ਪਾਉਣਾ ਤੇ ਇੱਕ ਸਿੱਧਾ ਡੱਬੇ 'ਚੋਂ ਹੱਥ ਨਾਲ ਨਹੀਂ ਕੱਢਣਾ। ਤੁਸੀਂ ਇਹਨੂੰ ਸੁੱਕੇ ਚਮਚ ਨਾਲ ਕਿਸੇ ਵੀ ਮਤਲਬ ਡੱਬੇ ਦੇ ਵਿੱਚੋਂ ਬਾਹਰ ਕੱਢ ਕੇ ਖਾਣਾ ਇਹ। ਤੇ ਲਓ ਜੀ, ਮਿਲਦੇ ਆ ਫਿਰ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।